ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। Teeyan Trinjhan channel ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਜੇ ਤੁਸੀਂ ਮੇਰੀਆਂ ਪਿਛਲੀਆਂ ਵੀਡੀਓਜ਼ ਵੇਖੀਆਂ ਹਨ ਤਾਂ ਤੁਹਾਨੂੰ ਪਤਾ ਹੋਵੇਗਾ ਕਿ ਇਸ ਪੂਰੇ ਹਫਤੇ ਆਪਾਂ ਗੱਲ ਕਰਨੀ ਹੈ ਚਿਹਰੇ ਅਤੇ ਵਾਲਾਂ ਦੀ ਸਾਂਭ ਸੰਭਾਲ ਦੀ। ਤਾਂ ਅੱਜ ਆਪਾਂ ਗੱਲ ਕਰਾਂਗੇ ਚਿਹਰੇ ਲਈ ਇੱਕ face scrub ਦੀ। ਤਾਂ ਵੇਖਦੇ ਹਾਂ ਸਾਨੂੰ ਕਿਹੜੀਆਂ ਚੀਜ਼ਾਂ ਦੀ ਲੋੜ ਪਵੇਗੀ। ਸਾਨੂੰ ਚਾਹੀਦਾ ਹੈ ਇੱਕ ਛੋਟਾ ਚਮਚਾ ਹਨੀ ਜਾਂ ਸ਼ਹਿਦ, ਅੱਧਾ ਛੋਟਾ ਚਮਚਾ ਆਮੰਡ ਆਇਲ ਜਾਂ ਬਦਾਮ ਦਾ ਤੇਲ ਅਤੇ ਇੱਕ ਛੋਟਾ ਚਮਚਾ ਓਟਮੀਲ। ਓਟਮੀਲ ਅੱਜਕੱਲ੍ਹ ਆਸਾਨੀ ਨਾਲ ਕਿਸੇ ਵੀ ਸੁਪਰਮਾਰਕੀਟ ਤੋਂ ਮਿਲ ਜਾਂਦਾ ਹੈ। ਇਹਨਾਂ ਤਿੰਨਾਂ ਚੀਜ਼ਾਂ ਨੂੰ ਮਿਕਸ ਕਰਕੇ ਇੱਕ ਚੰਗਾ ਪੇਸਟ ਬਣਾ ਲਵੋ ਅਤੇ ਫਿਰ ਇਸ ਨੂੰ ਆਪਣੇ ਚਿਹਰੇ ਤੇ ਲਗਾਓ। ਜੇ ਤੁਹਾਨੂੰ ਲੱਗਦਾ ਹੈ ਕਿ ਇਹ ਸਕਰਬ ਹਜੇ ਥੋੜ੍ਹਾ ਜਿਹਾ ਰੁੱਖਾ ਹੈ ਤਾਂ ਤੁਸੀਂ ਇਹਦੇ ਵਿੱਚ ਗੁਲਾਬ ਜਲ ਦੀਆਂ ਕੁਝ ਬੂੰਦਾਂ ਵੀ ਮਿਲਾ ਸਕਦੇ ਹੋ। ਇਹ ਸਕਰਬ ਨੂੰ ਤੁਸੀਂ ਆਪਣੇ ਚਿਹਰੇ ਉੱਤੇ ਰੂੰ ਨਾਲ, ਬਰੱਸ਼ ਨਾਲ ਜਾਂ ਆਪਣੀਆਂ ਉਂਗਲਾਂ ਨਾਲ ਹਲਕਾ ਦਬਾਅ ਦਿੰਦੇ ਹੋਏ ਲਗਾਓ। 15 ਮਿੰਟ ਆਪਣੇ ਚਿਹਰੇ ਤੇ ਲਾਉਣ ਤੋਂ ਬਾਅਦ ਇਹ ਸਕਰਬ ਨੂੰ ਸਾਦੇ ਪਾਣੀ ਨਾਲ ਧੋ ਦੇਵੋ। ਜੇ ਤੁਸੀਂ ਇਸ ਸਕਰਬ ਦੀ ਰੋਜ਼ਾਨਾ ਵਰਤੋਂ ਕਰਦੇ ਹੋ ਤਾਂ ਤੁਹਾਡੇ ਚਿਹਰੇ ਤੋਂ ਡੈਡ ਸਕਿਨ ਸੈਲਸ ਘੱਟ ਹੋਣਗੇ ਅਤੇ ਤੁਹਾਡੇ ਚਿਹਰੇ ਨੂੰ ਇੱਕ ਚਮਕ ਵੀ ਮਿਲੇਗੀ। ਤਾਂ ਇਹ ਸੀ ਅੱਜ ਦੀ ਵੀਡੀਓ। ਮੈਨੂੰ ਉਮੀਦ ਹੈ ਤੁਹਾਨੂੰ ਪਸੰਦ ਆਈ ਹੋਵੇਗੀ ਤੇ ਜੇ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੈ, ਇਹਨੂੰ ਲਾਈਕ ਕਰਨਾ ਨਾ ਭੁੱਲਣਾ ਤੇ ਹੋਰ ਵੀਡੀਓਜ਼ ਦੇ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।